ਚੋਰੀ ਦੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਫਾਜ਼ਿਲਕਾ ਦੀ ਸੀਆਈਏ ਸਟਾਫ ਵੱਲੋਂ ਗਿਆਰਾਂ ਬੰਦਿਆਂ ਨੂੰ ਕੀਤਾ ਗਿਆ ਗ੍ਰਿਫਤਾਰ, ਚੋਰੀ ਕੀਤਾ ਗਿਆ ਤੇਲ ਅਤੇ ਚਾਵਲ ਵੀ ਕੀਤੇ ਬਰਾਮਦ। ਫਾਜ਼ਿਲਕਾ ਦੀ ਸੀਆਈਏ ਸਟਾਫ ਪੁਲਿਸ ਵੱਲੋਂ ਚੋਰੀ ਦੇ ਵੱਖ-ਵੱਖ ਦੋ ਮਾਮਲਿਆਂ ਦੇ ਵਿੱਚ ਗਿਆਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਟਰਾਂਸਫਾਰਮਰਾਂ ਦੇ ਵਿੱਚੋਂ ਚੋਰੀ ਕੀਤਾ ਗਿਆ ਦੋ ਸੌ ਚਾਲੀ ਲੀਟਰ ਤੇਲ ਅਤੇ ਗਿਆਰਾਂ ਕੁਇੰਟਲ ਚਾਵਲ ਵੀ ਬਰਾਮਦ ਕੀਤੇ ਗਏ ਹਨ। ਇਸ ਗੱਲ ਦੀ ਜਾਣਕਾਰੀ ਅੱਜ ਦਿਨ ਐਤਵਾਰ ਨੂੰ ਦੁਪਹਿਰ ਦੋ ਵਜੇ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ ਡੀਐਸਪੀ ਡੀ ਵੱਲੋਂ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਡੀ ਨੇ ਦੱਸਿਆ ਕਿ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਗਿਆਰਾਂ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਤੇ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਇਹਨਾਂ ਦੇ ਕੋਲੋਂ ਦੋ ਸੌ ਚਾਲੀ ਲੀਟਰ ਤੇਲ ਅਤੇ ਇੱਕ ਕਾਰ ਬਰਾਮਦ ਕੀਤੀ ਗਈ ਹੈ ਅਤੇ ਗਿਆਰਾਂ ਕੁਇੰਟਲ ਚਾਵਲ ਵੀ ਬਰਾਮਦ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਦੋਨੋਂ ਮਾਮਲਿਆਂ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜ਼ਿਲ੍ਹਾ ਫਾਜ਼ਿਲਕਾ ਵਿਖੇ ਪੁਲਿਸ ਨੂੰ ਲਗਾਤਾਰ ਇਹ ਇਤਲਾਹ ਮਿਲ ਰਹੀ ਸੀ ਕਿ ਰਾਤ ਨੂੰ ਟਰਾਂਸਫਾਰਮਰਾਂ ਦੇ ਵਿੱਚੋਂ ਤੇਲ ਚੋਰੀ ਹੋ ਰਿਹਾ, ਜਿਸ ਤੇ ਐਸਐਸਪੀ ਫਾਜ਼ਿਲਕਾ ਸਰਦਾਰ ਮਨਜੀਤ ਸਿੰਘ ਢੇਸੀ ਜੀ ਵੱਲੋਂ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਅਤੇ ਸੀਆਈਏ ਦੀਆਂ ਟੀਮਾਂ ਵੱਖ-ਵੱਖ ਬਣਾਈਆਂ ਗਈਆਂ, ਜਿਸ ਤੇ ਸੀਆਈਏ ਇੰਚਾਰਜ ਨੇ ਮੁਖਬਰੀ ਤੇ ਇੱਕ ਪਰਚਾ ਦੇ ਕੇ ਛੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਦੋ ਸੌ ਚਾਲੀ ਲੀਟਰ ਤੇਲ ਬਰਾਮਦ ਹੋਇਆ ਅਤੇ ਉਹਨਾਂ ਬੰਦਿਆਂ ਤੇ ਇਸ ਤੋਂ ਪਹਿਲਾਂ ਵੀ ਹੋਰ ਮੁਕੱਦਮੇ ਦਰਜ ਸੀਗੇ ਅਤੇ ਉਹਨਾਂ ਕੋਲੋਂ ਜਿਹੜੀ ਉਹ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਕ ਕਾਰ ਵਰਤਦੇ ਸੀ, ਉਹ ਕਾਰ ਵੀ ਬਰਾਮਦ ਕਰ ਲਈ ਹੈ। ਇਸ ਤੋਂ ਇਲਾਵਾ ਇੱਕ ਹੋਰ ਵਾਰਦਾਤ ਜ਼ਿਲ੍ਹੇ ਵਿੱਚ ਹੋ ਰਹੀ ਸੀ ਕਿ ਸ਼ੈਲਰਾਂ ਦੇ ਵਿੱਚੋਂ ਝੋਨਾ ਤੇ ਚਾਵਲਾਂ ਦੇ ਗੱਟੇ ਚੋਰੀ ਹੋ ਰਹੇ ਸੀ, ਜਿਸ ਸੰਬੰਧ ਦੇ ਵਿੱਚ ਸੀਆਈਏ ਇੰਚਾਰਜ ਨੂੰ ਵੱਡੀ ਸਫਲਤਾ ਮਿਲੀ ਅਤੇ ਉਹਨੇ ਪੰਜ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਗਿਆਰਾਂ ਕੁਇੰਟਲ ਚਾਵਲ ਬਰਾਮਦ ਹੋ ਚੁੱਕਾ ਹੁਣ ਤੱਕ ਅਤੇ ਹੋਰ ਤਫਤੀਸ਼ ਜਾਰੀ ਹੈ ਤੇ ਹੋਰ ਵੀ ਵੱਡੀ ਪ੍ਰਾਪਤੀ ਹੋਣ ਦੀ ਆਸ ਹੈ। ਇਹ ਦੋਨਾਂ ਮੁਕੱਦਮਿਆਂ ਦੇ ਵਿੱਚ ਕੁੱਲ ਗਿਆਰਾਂ ਮੁਕੱ- ਬੰਦੇ ਗ੍ਰਿਫਤਾਰ ਕੀਤੇ ਹਨ। ਜਿਹੜੇ ਤੇਲ ਚੋਰੀ ਵਾਲੇ ਬੰਦੇ ਛੇ ਬੰਦਿਆਂ ਨੂੰ, ਉਹਨਾਂ ਦੇ ਵਿੱਚੋਂ ਦੋ ਬੰਦਿਆਂ ਤੇ ਪਹਿਲਾਂ ਵੀ ਪਰਚੇ ਦਰਜ ਹਨ, ਇੱਕ ਤੇ ਸੱਤ ਪਰਚੇ ਦਰਜ ਹੈ, ਇੱਕ ਤੇ ਦੋ ਪਰਚੇ ਦਰਜ। ਇਸੇ ਤਰ੍ਹਾਂ ਜਿਹੜੇ ਬੰਦੇ ਸ਼ੈਲਰਾਂ 'ਚ ਚੋਰੀ ਕਰਦੇ ਸੀ, ਉਹਨਾਂ ਤੇ ਵੀ ਵੱਖ-ਵੱਖ ਧਾਰਾਵਾਂ ਤੇ ਚੋਰੀ ਦੇ ਪਰਚੇ ਆਲਰੇਡੀ ਦਰਜ ਹੈ। ਇਸ ਤਰੀਕੇ ਨਾਲ ਇਹਨਾਂ ਦੋਹਾਂ ਵਾਰਦਾਤਾਂ ਨੂੰ ਅੰਜਾਮ ਕਰਨ ਵਾਲਿਆਂ ਨੂੰ ਪੁਲਿਸ ਨੇ ਗਿਆਰਾਂ ਬੰਦਿਆਂ ਦੇ ਗ੍ਰਿਫਤਾਰੀ ਪਾਈ।
ਸਰ, ਇਹ ਸਾਹਮਣੇ ਆਇਆ ਕਿ ਜਿਹੜੇ ਸਮਾਨ ਚੋਰੀ ਕੀਤਾ ਜਾਂ ਤੇਲ ਜਾਂ ਅ, ਝੋਨੇ ਦੀ ਗੱਲ ਕਰ ਲਈਏ ਜਾਂ ਚਾਵਲ ਦੀ ਗੱਲ ਕਰ ਲਈਏ, ਇਹ ਕਿੱਥੇ ਵੇਚਦੇ ਸੀਗੇ, ਕਿ- ਕਿਸ ਤਰ੍ਹਾਂ ਇਹ- ਇਸ ਦਾ ਅਗਾ ਸਪਲਾਈ ਹੁੰਦੀ ਸੀ?
ਜਿਹੜੀ ਇਹਨਾਂ ਤੋਂ ਹੁਣ ਤੱਕ ਦੀ ਪੁੱਛਗਿੱਛ ਕੀਤੀ, ਉਹਨਾਂ ਚੋਂ ਇਹ ਪਤਾ ਲੱਗਿਆ ਵੀ ਇਹ ਜਿਹੜੇ ਰਾਹ ਆਉਂਦੇ ਜਾਂਦੇ ਟਰੱਕ ਹੁੰਦੇ ਸੀ, ਟਰੱਕਾਂ ਨੂੰ ਰੋਕ ਕੇ ਤੇਲ ਜਾਂ ਕੋਈ ਚਾਵਲ ਹੈ, ਇਹ ਸਸਤੇ ਭਾਅ ਤੇ ਵੇਚ ਦਿੰਦੇ ਸੀ।
ਇਹ ਕੋਈ ਗਿਰੋਹ ਹੈ ਜਾਂ ਸਰ ਇਹ ਮਤਲਬ ਵੈਸੇ ਨੌਜਵਾਨ ਮੁੰਡੇ ਨੇ ਜਿਹੜੇ ਭਟਕੇ ਨੇ ਸਰ?
ਇਹਨੂੰ ਗਰੋਹ ਹੀ ਕਹਿ ਸਕਾਂਗੇ ਜੀ। ਪਹਿਲਾਂ ਵੀ ਇਹਨਾਂ ਤੇ ਇਹੀ ਮੁਕੱਦਮੇ ਦਰਜ ਨੇ, ਇਹੋ ਜਿਹੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਸੀ ਤੇ
ਕਿੰਨੇ ਕਿੰਨੇ ਬੰਦਿਆਂ ਦਾ ਗਰੋਹ ਹੈ ਸਰ, ਇਹ ਕੋਈ ਪਤਾ ਲੱਗਿਆ ਜੀ?
ਹੁਣ ਤੱਕ ਤੁਹਾਨੂੰ ਦੱਸਿਆ ਜੀ, ਇਹਦੇ ਵਿੱਚ ਛੇ ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜਿਹੜੇ ਤੇਲ ਚੋਰੀ ਕਰਦੇ ਸੀ, ਤੇ ਜਿਹੜੇ ਸ਼ੈਲਰਾਂ 'ਚ ਚੋਰੀ ਕਰਦੇ ਸੀ ਉਹਨਾਂ ਦੇ ਪੰਜ ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ।
ਇਹਨਾਂ ਦਾ ਕੋਈ ਆਪਸੀ ਕਨੈਕਸ਼ਨ ਵੀ ਹੈ ਦੋਨਾਂ ਗੈਂਗਾਂ ਦਾ ਕਿ ਕਿ ਅੱਡ- ਅੱਡੋ?
ਨਹੀਂ, ਆਪਸੀ ਇਹਨਾਂ ਦਾ ਕੋਈ ਕਨੈਕਸ਼ਨ ਨਹੀਂ ਹੈ ਜੀ। ਇਹ ਦੋਨਾਂ ਗੈਂਗਾਂ ਦਾ ਆਪਸੀ ਕੋਈ ਕਨੈਕਸ਼ਨ ਨਹੀਂ ਹੈ। ਇਹ ਤਾਂ ਸਾਨੂੰ ਸਫਲਤਾ ਮਿਲ ਗਈ ਦੋਨਾਂ ਗੈਂਗਾਂ ਨੂੰ ਫੜਨ ਦੇ ਵਿੱਚ।
ਸਰ, ਇਹ ਇਹ ਪਤਾ ਲੱਗਿਆ ਕਿ ਨੌਜਵਾਨ ਕਰਦੇ ਕੀ ਸੀਗੇ, ਕਿ ਸਿਰਫ ਇਸੇ ਕੰਮ ਨੂੰ ਲੱਗੇ ਹੋਏ ਸੀਗੇ ਜਾਂ ਅ, ਵੈਸੇ ਲੋਕਾਂ ਨੂੰ ਵਿਖਾਉਣ ਵਾਸਤੇ ਕਿਸ ਤਰ੍ਹਾਂ ਦਾ ਅ, ਕਿ
ਨਹੀਂ, ਦਿਨੇ ਦਿਹਾੜੀ ਦੱਪਾ ਕਰਦੇ ਆ ਜੀ, ਇਹ ਇਹੋ ਜਿਹਾ ਕੰਮ ਕਰਦੇ ਆ, ਰਾਤ ਨੂੰ ਚੋਰੀਆਂ ਕਰਦੇ ਸੀ।
ਰਹਿਣ ਵਾਲੇ ਕਿੱਥੋਂ ਦੇ ਨੇ ਸਰ ਸਾਰੇ?
ਇਹ ਤਕਰੀਬਨ ਸਾਰੇ ਫਾਜ਼ਿਲਕਾ ਜ਼ਿਲ੍ਹਾ ਦੇ ਰਹਿਣ ਵਾਲੇ ਨੇ। ਜਿਹੜੇ ਛੇ ਬੰਦੇ ਤੇਲ ਚੋਰੀ ਵਾਲੇ ਫੜੇ, ਉਹਨਾਂ ਦੇ ਵਿੱਚੋਂ ਇੱਕ ਗੁਰੂ ਹਰਸਹਾਏ ਦਾ ਰਹਿਣ ਵਾਲਾ।
ਕਿਸ ਤਰ੍ਹਾਂ ਦੀ ਅਪੀਲ ਕਰੋਗੇ ਸਰ ਇਲਾਕੇ ਦੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਹੈ ਕਿ ਥੋੜ੍ਹਾ ਜਿਹਾ ਸੀਸੀਟੀਵੀ ਕੈਮਰਿਆਂ ਦੀ ਵਰਤੋਂ ਜ਼ਿਆਦਾ ਕੀਤੀ ਜਾਵੇ, ਚੌਕੀਦਾਰ ਰੱਖੇ ਜਾਣ। ਉਸ ਤੋਂ ਇਲਾਵਾ ਪੁਲਿਸ ਵੱਲੋਂ ਤਾਂ ਰਾਤ ਦੀਆਂ ਗਸ਼ਤਾਂ ਵੀ ਵਧਾਈਆਂ ਗਈਆਂ, ਨਾਈਟ ਡੋਮੀਨੇਸ਼ਨ ਵੀ ਕੀਤਾ ਹੋਇਆ ਤਾਂ ਕਿ ਇਹ ਧੁੰਦ ਦੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਈ ਜਾ ਸਕੇ।
ਕੀ ਲੱਗਦਾ ਹੈ ਕਿ ਸਰ ਇਹਦੇ ਵਿੱਚ ਹੋਰ ਰਿਕਵਰੀ ਹੋ ਸਕਦੀ ਹੈ ਇਹਨਾਂ ਮਾਮਲਿਆਂ 'ਚ?
ਬਿਲਕੁਲ ਜੀ, ਅਜੇ ਇਹਨਾਂ ਦੀ ਅਰੈਸਟ ਪਾਈ ਹੈ, ਇਹਨਾਂ ਦਾ ਰਿਮਾਂਡ ਲੈਣਾ, ਡੈਫੀਨੇਟਲੀ ਇਹਦੇ ਵਿੱਚ ਹੋਰ ਰਿਕਵਰੀ ਹੋਣ ਦੀ ਆਸ ਹੈ।
ਸਰ, ਇਹ ਬਾਤ।